ਦੇ ਤਣਾਅ ਵਿਚਾਲੇ ਤੁਰਕੀ ਦਾ ਇੱਕ ਸਮੁੰਦਰੀ ਜਹਾਜ਼ ਪਾਕਿਸਤਾਨ ਦੀ ਕਰਾਚੀ ਬੰਦਰਗਾਹ ਤੇ ਪਹੁੰਚਿਆ ਹੈ। ਬੰਦਰਗਾਹ ਤੇ ਪਹੁੰਚਣ ਬਾਅਦ ਹੀ ਇਸ ਮੁਲਕ ਦੇ ਅੰਦਰ ਚਰਚਾ ਛਿੜ ਗਈ ਹੈ ਕਿ ਤੁਰਕੀ ਆਖਰਕਾਰ ਕੀ ਜਤਾਉਣਾ ਚਾਹੁੰਦਾ ਹੈ, ਇਹ ਸਮੁੰਦਰੀ ਜਹਾਜ਼ ਪਾਕਿਸਤਾਨ ਦੇ ਕਰਾਚੀ ਪੋਰਟ ਤੇ ਪਹੁੰਚਣ ਦੇ ਮਾਇਨੇ ਕੀ ਨੇ? ਤਾਂ ਇਹ ਲਗਾਤਾਰ ਪਹਿਲਗਾਮ ਘਟਨਾ ਤੋਂ ਬਾਅਦ ਭਾਰਤ ਪਾਕਿਸਤਾਨ ਦੇ ਜੋ ਰਿਸ਼ਤਿਆਂ ਦੇ ਵਿੱਚ ਤਣਾਅ ਹੈ, ਉਸ ਤੋਂ ਬਾਅਦ ਤੁਰਕੀ ਦਾ ਸਮੁੰਦਰੀ ਜਹਾਜ਼ ਪਾਕਿਸਤਾਨ ਦੀ ਪੋਰਟ ਤੇ ਪਹੁੰਚਣਾ ਔਰ ਪਾਕਿਸਤਾਨ ਦੀ ਨੇਵੀ ਦੇ ਵੱਲੋਂ ਇਸ ਤਰੀਕੇ ਦਾ ਸਵਾਗਤ ਕਰਨਾ, ਇਸ ਦੇ ਕੀ ਮਾਇਨੇ ਹੋ ਸਕਦੇ ਨੇ? ਤੁਰਕੀ ਉਹ ਮੁਲਕ ਹੈ ਜੋ ਇਸਲਾਮਿਕ ਕੰਟਰੀ ਦੇ ਵਿੱਚੋਂ, ਮਿਡਲ ਈਸਟ ਦੇ ਵਿੱਚੋਂ ਪਾਕਿਸਤਾਨ ਦੀ ਹਮੇਸ਼ਾ ਹਮਾਇਤ ਕਰਦਾ ਰਿਹਾ, ਚਾਹੇ ਉਹ ਤਿੰਨ ਸੌ ਸੱਤਰ ਆਰਟੀਕਲ ਹੋਵੇ, ਕਸ਼ਮੀਰ ਮੁੱਦੇ ਤੇ ਪਾਕਿਸਤਾਨ ਦੇ ਨਾਲ ਖੜਦਾ ਰਿਹਾ। ਇੱਥੋਂ ਤੱਕ ਯੂਐਨਓ ਮਹਾਸਭਾ ਦੇ ਵਿੱਚ ਵੀ ਕਸ਼ਮੀਰ ਮਸਲੇ ਤੇ ਪਾਕਿਸਤਾਨ ਦੇ ਹੱਕ ਦੇ ਵਿੱਚ ਤੁਰਕੀ ਖੜਾ ਹੁੰਦਾ ਨਜ਼ਰ ਆਇਆ। ਤੁਰਕੀ ਆਖਰਕਾਰ ਇਹ ਸਭ ਕਰਕੇ ਜਤਾਉਣਾ ਕੀ ਚਾਹੁੰਦਾ ਹੈ? ਤੁਰਕੀ ਦਾ ਕਨੈਕਸ਼ਨ ਕੀ ਹੈ ਪਹਿਲਗਾਮ ਘਟਨਾ ਦੇ ਨਾਲ? ਤਾਂ ਦੱਸਦੇ ਚੱਲਦੇ ਹਾਂ, ਜਦੋਂ ਪਹਿਲਗਾਮ ਘਟਨਾ ਵਾਪਰੀ ਤਾਂ ਉਸ ਵਕਤ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਤੁਰਕੀ ਦੌਰੇ ਤੇ ਸਨ ਔਰ ਜਦੋਂ ਘਟਨਾ ਵਾਪਰੀ ਉਸ ਤੋਂ ਬਾਅਦ ਤੁਰਕੀ ਇੰਟੈਲੀਜੈਂਸ ਪਾਕਿਸਤਾਨ ਦੇ ਵਿੱਚ ਦਾਖਲ ਹੋਈ, ਜੋ ਕਿ ਵੱਡੇ ਸਵਾਲ ਖੜੇ ਕਰਦੀ ਹੈ ਕਿ ਤੁਰਕੀ ਕਨੈਕਸ਼ਨ ਕੀ ਹੈ। ਤਾਂ ਤੁਹਾਨੂੰ ਵਿਸਤਾਰ ਦੇ ਵਿੱਚ ਦੱਸ ਦਈਏ, ਤੁਰਕੀ ਉਹ ਮੁਲਕ ਹੈ ਇਸਲਾਮਿਕ ਕੰਟਰੀਆਂ ਦੇ ਵਿੱਚੋਂ ਜਿਸ ਤੇ ਜਿਸ ਮੁਲਕ 'ਚ ਪੰਚਾਇਤ ਹੁੰਦੀ ਹੈ, ਇਸਲਾਮਿਕ ਮਸਲੇ ਖੜੇ ਹੋਣ ਦੇ ਤੇ ਜੋ ਮਸਲੇ ਨੇ ਉਹ ਮਸਲੇ ਸੁਲਝਾਏ ਜਾਂਦੇ ਨੇ।